ਲਓ ਮਿੱਤਰੋ, ਵੀਡੀਓ ਪੂਰੀ ਦੇਖਿਓ, ਨਾ ਸਵਾਦ ਆਇਆ ਚੈਨਲ ਅਨਸਬਸਕ੍ਰਾਈਬ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਹਾਸੀ ਤੁਹਾਡੀ ਪੱਕੀ ਆਊਗੀ, ਪੂਰੀ ਵੀਡੀਓ ਦੇਖਿਓ। ਜੱਟ ਦੀ ਜੂਨ ਪੂਰੀ ਕਰੇ, ਉਹੀ ਨਹੀਂ ਗਿਆ ਹੋਇਆ।
ਜੱਟਾਂ ਦੀ ਜੂਨ ਬੁਰੀ ਕਹਿੰਦਾ।
ਹਾਂ।
ਦੇਖ ਲੈ ਕਮਾਈ ਕਰਕੇ ਭੈਣ ਦਾ ਮੋਦੀ ਆ ਤੂੰ, ਦੇਖ ਸਾਨੂੰ ਇੰਨੇ ਇੰਨੇ ਗਾਰੇ 'ਚ ਖੜਿਆ। ਕੀ ਭੈਣ ਦਾ ਯਾਰ, ਰੇਟ ਨਹੀਂ ਦਿੰਦਾ ਤਿੰਨ ਹਜ਼ਾਰ ਜੇ ਦੇ ਦੇਣਾ।
ਆਇਓ ਮਿੱਤਰੋ, ਅੱਜ ਲੈ ਕੇ ਆਏ ਇੱਕ ਇਹੋ ਜਿਹਾ ਬਲੌਗ ਜਿਹਨੂੰ ਛੋਟੇ ਹੁੰਦੇ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਸੀ। ਹੁਣ ਪਤਾ ਝੋਨੇ ਦਾ ਚੱਲ ਰਿਹਾ ਸੀਜ਼ਨ ਤੇ ਸਾਹਮਣੇ ਗੁੜੇ ਪਏ ਨੇ ਟਰੈਕਟਰ, ਦਿਖਾਉਣੇ ਆ ਤੁਹਾਨੂੰ। ਅੱਗੇ ਛੋਟੇ ਛੋਟੇ ਹੁੰਦੇ ਬਾਏ ਜਾਂਦੇ ਮਾਰ ਕੇ ਚੌਂਕੜੀਆਂ ਦੇਖਣ ਦੇ ਮਾਰੇ ਵੀ ਕਿਵੇਂ ਕੱਢਣਗੇ ਕਿਵੇਂ ਨਾ। ਲੈਨੇ ਆ ਰਿਵਿਊ ਜਾ ਕੇ ਜੱਟਾਂ ਦੇ। ਸਿਖਰ ਦੁਪਹਿਰੇ ਅੱਜ ਨੀਂਦ ਟਾਲ ਕੇ ਆਇਆ ਉਰੇ, ਨੀਂਦ ਛੱਡ ਕੇ ਵੀਡੀਓ ਬਣਾਉਣ ਆਇਆ। ਉਹ ਪਏ ਨੇ ਤਿੰਨੇ ਸਵਰਾਜ ਫਸੇ। ਆ ਜਾ। ਉਹ ਅਰੇ ਟੋਚਨਾ ਕਿੱਧਰ ਭੱਗ ਗਿਆ? ਕਿਆ ਸੰਗ ਤੇ ਪਹਿਲਾਂ ਮੈਂ ਚੱਲ ਕਾਹਨੂੰ ਧੁੱਪੇ ਨਿਕਲਣਾ, ਜਹਾਜ਼ ਹੀ ਛੱਡ ਦਿੰਨੇ ਆ। ਜੇਸੀਬੀ ਵੀ ਆਊਗੀ ਫਿਰ ਮੈਂ ਰਿਵਿਊ ਲੈ ਆਉਣੇ ਆ। ਬਾਲਾ ਬੈਠਿਆ ਪਿਆ ਹਨਾ ਉਰੇ, ਦਰਖਤ ਹੀ ਆ ਦੀ ਮੈਨੂੰ ਲੱਗਦਾ।
ਥੱਲੇ ਲੱਗ ਗਿਆ, ਹਾਂਡੀ ਲੱਗ ਫੁੱਲਾ ਪੈ ਜਮੀ।
ਆ ਫਿਰ ਮੇਰਾ ਲਿਖਿਆ ਹੋਇਆ ਵੀ ਇਹ ਵੀਡੀਓ ਬਣਾ ਕੇ ਲੈ ਕੇ ਜਾਣੀ ਆ ਕੇ।
ਬਣਾ ਬਣਾ ਬਣਾ, ਜਹਾਜ਼ ਦੇ ਵਿੱਚ ਵਾਲਿਆ ਕਰਕੇ ਇਕੱਠਾ।
ਹਾਂ, ਜਹਾਜ਼ ਆ ਛੱਡਾਂਗੇ। ਢਾਲੀ ਵਾਲ ਢਾਲੀ ਵਾਲ ਢਾਲੀ ਵਾਲੇ ਖੜੇ ਨੇ। ਲਾਲੀ ਦੇ ਕਾਰਨਾਮੇ ਨੇ ਇਹ ਸਾਰੇ।
ਮੇਰੇ ਨਹੀਂ ਬਈ, ਮੈਂ ਤਾਂ ਦੱਸਣ ਲੱਗ ਰਿਹਾ ਸੀ ਪਹਿਲਾਂ ਕਿ ਨਹੀਂ ਬਈ।
ਲੋੜ ਹੀ ਨਹੀਂ, ਜਦੋਂ ਪਹਿਲਾਂ ਬਣ ਗਈ ਉੱਥੇ ਹੀ ਫਿਰ।
ਮੂੰਹ ਤਾਂ ਉੱਤੀ ਚੱਕ ਰੱਖਿਆ ਚੋਬਰ ਨੇ, ਜਮੀ ਗੁੜਿਆ ਹੋਇਆ, ਥੱਲਾ ਤਾਂ ਲੱਗੇ ਗਿਆ ਜਮਾ। ਇੰਨੇ ਆ ਗਈ ਮਿੱਤਰੋ ਰੋਟੀ, ਨਾਲੇ ਆ ਗਈ ਚਾਹ। ਖੇਤਾਂ ਵਾਲਾ ਵੀ ਅੱਡੇ ਸਵਾਦ ਆ, ਜਿਹੜਾ ਖੇਤਾਂ 'ਚ ਸਵਾਦ ਆਉਂਦਾ ਰੋਟੀ ਖਾਣ ਦਾ, ਚਾਹ ਪੀਣ ਦਾ, ਘਰੇ ਨਹੀਂ ਆਉਂਦਾ ਹੈਗਾ ਉਹ। ਥੱਕ ਹਾਰ ਕੇ।
ਖਾਓ ਖਾਓ।
ਘਰੇ ਵੀ ਬਾਦਲ ਦੀ।
ਬਾਦਲ ਦੀ।
ਖਾਣੀ ਪਊ ਬਾਦਲਾ।
ਰੋਟੀ ਦਾ ਤੇਰੀ ਹਿੱਸੇ
ਰੋਟੀ ਤਾਂ ਖਾਣੀ ਵੀਡੀਓ ਬਣ ਰਹੀ ਹੈ, ਬੇਇੱਜ਼ਤੀ ਹੋ ਜੂਗੀ ਦੇਖ ਲੈ, ਰੋਟੀ ਨਹੀਂ ਖਾਧੀ।
ਐਂ ਤਾਂ ਬਾਦਲ ਗੱਡੀ 'ਚ ਆਇਆ।
ਖਾਊਗਾ ਬਾਦਲ।
ਮੈਂ ਬਾਦਲ।
ਬਾਹਰ ਟੈਨਸ਼ਨ ਨਹੀਂ, ਸਰਕਾਰ ਨਹੀਂ ਆਈ ਯਾਰ, ਕੁਝ ਨਹੀਂ ਹੁੰਦਾ।
ਇੱਕ ਸੀਟ ਤਾਂ ਆ ਗਈ ਬਾਦਲ।
ਰੋਟੀ ਇੱਕ ਸੀਟ ਆ ਗਈ, ਉਹ ਪਈ ਆ ਉਹ ਸੀਟ ਆਪਣੀ, ਉਹ ਖਾਣੀ ਆਪਣੇ।
ਇੱਕ ਸੀਟ ਹੋ ਗਈ ਆ।
ਉਹ ਸੀਟ ਫਸ ਗਈ।
ਉਹ ਮਾਂਜਣੀ ਆ ਹੁਣ ਅਸੀਂ।
ਬਾਦਲ ਦੀ ਸਿਮਰ ਜਿੱਤ ਗਈ ਓਏ।
ਸਰਾ ਹੋ ਗਿਆ ਤਾਂ ਯਾਰ, ਮਾਹੌਲ ਬਣਿਆ ਪਿਆ। ਕੁਲਚੇ ਖਾਣ ਲੱਗ ਗਿਆ ਪਤਨਾ ਕਾਕੇ, ਸਾਡੇ ਪਿੰਡ ਦਾ ਬੰਦਾ, ਉਹ ਮਰ ਗਿਆ ਮੁੰਡਾ ਉਹ ਵਿਚਾਰਾ। ਕੁਲਚਾ ਦਾ ਕੁਲਚਾ ਰੇੜੀ ਵਾਲਾ ਕਹਿੰਦਾ ਕਹਿੰਦਾ ਜੇ ਤੂੰ ਕਹਿੰਦਾ ਚਾਰ ਵੀ ਖਾ ਗਿਆ ਕਹਿੰਦਾ ਰੁਪਈਆ ਹੀ ਲੈਂਦਾ ਕਹਿੰਦਾ।
ਫੜੋ ਭਾਈ, ਧਰ ਦੋ ਇਹਨਾਂ ਨੂੰ।
ਕਹਿੰਦਾ ਜੀ ਚਾਰ ਵੀ ਖਾ ਗਿਆ ਤਾਂ ਵੀ ਰੁਪਈਆ ਹੀ ਲੈਂਦਾ ਹੈ ਕਹਿੰਦਾ। ਸਤਾਰਾਂ ਅਠਾਰਾਂ ਮਾਰੇ ਕੁਲਚੇ ਬੌਲੀ ਬਣਾ ਕੇ ਉਹਦੇ।
ਇਹ ਵੀ ਪਤੰਦਰ ਕਹਿੰਦਾ ਹੌਲੀਏ ਚਲਾਉ। ਉਹ ਪਤਾ ਕੀ ਆ, ਜਿਹੜਾ ਬੰਦਾ ਰੋਜ਼ ਚਲਾਉਂਦਾ ਉਹਦੇ ਭਾਅ ਦੀ ਤਾਂ ਹੌਲੀ ਆ ਇਹ। ਹਾਂ, ਇਹਦਾ ਇਹਦਾ ਹੁਣ ਹੱਥੇ ਇੱਥੇ ਟਿਕਿਆ ਹੋਇਆ।
ਇਹ ਇਸੇ ਜੀ ਫਿਕਸ ਹੋ ਰਿਹਾ, ਟੂਜਨ ਕੱਟ ਦੇਤੀ ਹੁਣ ਖੜਾ ਹੈਗਾ ਇਹ।
ਅੱਧੇ ਉਧਰ ਵੀ।
ਨਿਕਲ ਗਿਆ।
ਆ ਤਾਂ ਨਿਕਲ ਆ ਤਾਂ ਨਿਕਲ ਗਿਆ।
ਨਿਕਲ ਹੀ ਪੈਣਾ, ਧੱਕਾ ਲਾ ਦੇ। ਇਹਨਾਂ ਨੂੰ ਆ ਵੀ ਰੇਸ ਨਾਲੇ ਕੱਢ ਲਾਂਗੇ। ਨਜ਼ਾਰਾ ਬੰਨਿਆ ਪਿਆ ਨਜ਼ਾਰਾ। ਦੂਰੋਂ ਦੂਰੋਂ ਖੜੇ ਦੇਖਣ ਲੱਗ ਰਹੇ। ਉਹ ਬੜਾ।
ਨੱਚੋ ਓਏ, ਨਿਕਲ ਗਿਆ। ਲੈ ਹੁਣ ਵੜ ਕੇ ਦਿਖਾ ਗਾਲੇ ਵਿੱਚ, ਬੱਲ ਵਿੱਚ ਵੜ, ਦੇਖੀਏ ਕਿੰਨਾ ਡੂੰਘਾ ਦੀ ਟੋਆ। ਡਿੱਗੇ ਗਏ।
ਐਡੇ ਐ
ਐ ਡਿੱਗੇ ਗਏ। ਮਾੜੀ ਹੋਈ। ਡਿੱਗੇ ਐ ਐਡੇ ਐ ਐ ਡਿੱਗੇ ਡਿੱਗੇ, ਮਾੜੀ ਹੋ ਗਈ, ਮਾੜੀ ਹੋ ਗਈ। ਓਏ ਫੋਨ, ਓਏ ਫੋਨ ਉਹ ਕਰਦੇ ਕਾਕੇ, ਫੋਨ ਟੇਢਾ ਕਰਦੇ, ਪਾਣੀ ਕਰ, ਕਵਰ ਲਾ ਦੇ, ਕਵਰ।
ਕਵਰ ਲਾ ਕੇ ਬੰਦ ਕਰ ਦੇ।
ਕਵਰ ਲਾ ਦੇ, ਬੰਦ ਨਾ।
ਓਏ ਤੂੰ ਵੀ ਕਹਿੰਦਾ ਇਹ ਲਗਾਉਣਾ, ਮੈਂ ਕਰਾ ਦੂੰਗਾ। ਉਹ ਤੜਕੇ ਮੇਰਾ ਮੋਬਾਈਲ ਭਿੱਜ ਗਿਆ। ਓਏ ਤੂੰ ਵੀ, ਓਏ ਤੂੰ ਵੀ, ਓਏ ਤੂੰ ਵੀ।
ਆ
ਬੱਦਲ ਵੀ ਹੋ ਗਏ ਕਹਿੰਦੇ ਵੀ।
ਆ ਤਾਂ ਨਹੀਂ ਸਾਰੀ ਲੰਘ ਜੇ ਵਿੱਚ, ਆ ਤਾਂ ਨਹੀਂ ਸਾਰੀ ਲੰਘ ਜੇ।
ਮੈਂ ਤੜਕੇ ਮੈਂ ਕਹਿ ਰਹੀ ਪਾਉਂਦਾ ਪਾਉਂਦਾ ਇੱਥੇ ਤੱਕ ਗਿਆ ਮੇਰਾ ਮੋਬਾਈਲ ਨੂੰ।
ਆ ਦੇ, ਉਹ ਚੱਲ ਰਿਹਾ ਉੱਤੇ, ਬਹੁਤ ਘੈਂਟ ਆ ਰਹੀ ਆ। ਆ ਦੇ, ਆ ਉਰੇ ਜੀ ਆ ਕਿਤੇ ਉਹ ਤੀ। ਲੋ ਮਿੱਤਰੋ, ਕਰਦੇ ਕਰਾਉਣਾ ਹੈ। ਹੁਣ ਉਹਨੂੰ
ਗੱਗੀ ਨੂੰ ਭੇਜੋ ਅੰਦਰ।
ਗੱਗੀ ਦਾ ਸਾਰਾ ਵਗ ਜੂ।
ਕਾਲੇ ਮਾਂਗਰੋਂ ਲਵਾ ਲੀਆਂ ਟੋਏ ਦਾ ਪਤਾ ਲੱਗ ਜੂ।
ਦੇਖੋ ਮਿੱਤਰੋ।
ਹਾਂਜੀ, ਕਹੀ ਨਾਲ ਕਹੀ ਨਾਲ ਛੇ ਫੁੱਟ।
ਹੋਰ ਜੱਟ ਦੀ ਜੂਨ ਪੂਰੀ ਕਰੇ ਉਹੀ ਨਹੀਂ ਗਿਆ ਹੋਇਆ।
ਜੱਟਾਂ ਦੀ ਜੂਨ ਬੁਰੀ ਕਹਿੰਦਾ।
ਹਾਂ।
ਦੇਖ ਲੈ ਕਮਾਈ ਕਰਕੇ ਭੈਣ ਦਾ ਮੋਦੀ ਆ ਤੂੰ, ਦੇਖ ਸਾਨੂੰ ਇੰਨੇ ਇੰਨੇ ਗਾਰੇ 'ਚ ਖੜਿਆ।
ਹਾਂ।
ਕੀ ਭੈਣ ਦਾ ਯਾਰ, ਰੇਟ ਨਹੀਂ ਦਿੰਦਾ ਤਿੰਨ ਹਜ਼ਾਰ ਜੇ ਦੇ ਦੇਣਾ ਨਹੀਂ।
ਓਹੋ।
ਹੁਣ ਤੂੰ ਕਰ ਦੇ ਖੱਟੀ, ਤੂੰ ਹੀ ਦੱਸ ਰੁਪਈਆ ਲੋਕ ਵੀ ਆ।
ਨਿਕਲ ਗਏ ਮਿੱਤਰੋ ਟਰੈਕਟਰ। ਕਿਉਂ ਆਇਆ ਮਜ਼ਾ? ਹੁਣ ਤਾਂ ਨਹੀਂ ਲੋੜ ਕੱਦੂ ਕਰਨ ਦੀ।
ਕੱਦੂ
ਥੱਲੇ ਡਿੱਗ ਲਾਂ।
ਨਾ ਫੱਟੀ ਲਾਗਾ। ਓਏ ਉਹ ਕਾਹਨੂੰ ਭੈਣ ਦੇ ਰੂ ਇੱਕ ਕੰਮ ਵਾਲਾ ਬੰਦਾ ਚੌੜ ਕਰਦੇ ਕਿਸੇ ਨਾਲ।
ਉਹ ਬੀੜੀ ਬਣਾਉਂਦੇ ਨੇ।
ਜੱਫੀ ਆਹੋ ਲਾ, ਕੈਂਚੀ ਮਾਰ ਕੈਂਚੀ ਕਿਤੇ।
ਕਿੱਥੇ ਡਰਾਵਾ ਕਿੱਥੇ ਉਹ? ਉਹ ਬਾਈ ਟੋਚਨ ਕਿੱਥੇ?
ਲਓ ਮਿੱਤਰੋ, ਉਮੀਦ ਆ ਪੂਰਾ ਝੂਟ ਆਇਆ ਹੂ। ਬਹੁਤ ਡਿੱਗੇ, ਮੈਂ ਵੀ ਡਿੱਗਿਆ, ਮੈਂ ਬਾਅਦ ਚੋਂ ਡਿੱਗਿਆ, ਮੇਰਾ ਕਿਸੇ ਨੂੰ ਨਹੀਂ ਪਤਾ ਲੱਗਿਆ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂ। ਬਚ ਗਿਆ ਨਾ ਫਿਰ ਮੋਬਾਈਲ ਮੂਲ ਦੜਾ ਇਹਦੇ ਨਾਲ ਡਿੱਗੇ ਥੱਲੇ। ਸਵਾਦ ਆ ਗਿਆ ਮਿੱਤਰੋ, ਦੇਸੀ ਆ ਬਲੌਗ ਬਣਾ ਕੇ, ਪੇਂਡੂ ਆ, ਕੁਛ ਵੀ ਇਹ ਚ ਸਕ੍ਰਿਪਟਡ ਨਹੀਂ ਹੁੰਦਾ, ਸਾਰਾ ਕੁਝ ਸਿੱਧਾ ਹੈ ਤੀ। ਸਪੈਸ਼ਲ ਨੀਂਦ ਤੇ ਆ ਕੇ ਆਏ ਤੀਗੇ, ਡਿੱਗ ਡੁੱਗ ਭਾਵੇਂ ਗਏ। ਹੁਣ ਤਾਂ ਤੋਲਿਆ ਸਿਸਟਮ ਜਿਹਾ। ਡਰੋਨ ਬਚ ਗਿਆ, ਇਹ ਵੀ ਗਿਆ ਦੀ ਪਾਣੀ ਚ ਪੈ ਗਿਆ ਪੂਰਾ।
ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤਾਂ ਵਿਚਾਰੇ ਨੂੰ ਇਹ ਆਖਿਆ ਸੀ ਵੀ ਵਿੱਚ ਵੜ ਕੇ ਰਹਾਈ ਕਿੰਨਾ ਕਾ, ਉਹ ਗਿਰਿਆ ਗਿਆ। ਬਾਅਦ ਚ ਵਿਚਾਰੇ ਦਾ ਮੁੰਡਾ ਵੀ ਗਿਰ ਗਿਆ ਵਿੱਚ ਫੋਨ ਤੇ ਗੱਲਾਂ ਕਰਦਾ ਕਰਦਾ।